ਕੌਣ ਹੈ ਤੂੰ, ਕੀ ਹੈ ਤੂੰ? ਕੌਣ ਹੈ ਤੂੰ, ਕੀ ਹੈ ਤੂੰ? ਤੈਨੂੰ ਕੋਈ ਸਮਝ ਨਹੀਂ ਪਾਇਆ, ਕਿੱਥੋਂ ਦਾ ਜੀਅ ਐਂ ਤੂੰ? ਤੇਰਾ ਨਹੀਂ ਕੋਈ ਪੱਕਾ ਪਤਾ, ਤੇਰਾ ਨਹੀਂ ਕੋਈ ਪੱਕਾ ਪਤਾ, ਪਾਣੀ ਵਾਂਗ ਸ਼ਾਂਤ ਰਹੇ। ਸਭ ਕੁਝ ਸਹਿੰਦੀ, ਕੁਝ ਨਾ ਕਹਿੰਦੀ, ਸਭ ਦੀਆਂ ਜ਼ਰੂਰਤਾਂ ਪੂਰੀਆਂ ਕਰਕੇ ਪਾਣੀ ਵਾਂਗ ਵਗਦੀ ਰਹਿੰਦੀ। ਮਿੱਟੀ ਦਾ ਰੇਤਲਾ ਕਣਾਂ ਹੈ ਤੂੰ, ਮਿੱਟੀ ਦਾ ਰੇਤਲਾ ਕਣਾਂ ਹੈ ਤੂੰ, ਗਿੱਲੀ ਹੋ ਕੇ ਆਕਾਰ ਲੈ ਲੈਂਦੀ। ਪਹਿਲਾਂ ਮਾਪਿਆਂ ਦੇ ਘਰ, ਫਿਰ ਪਤੀ ਦੇ ਘਰ, ਆਪਣਾ ਹਰ ਕਿਰਦਾਰ ਬਦਲਦੀ ਰਹਿੰਦੀ। ਸਭ ਦਾ ਕਰਦੀ, ਸਭ ਨੂੰ ਜਰਦੀ, ਸਭ ਦਾ ਕਰਦੀ, ਸਭ ਨੂੰ ਜਰਦੀ, ਕੀ ਕਿਸੇ ਦਾ ਕੋਈ ਗੁਨਾਹ ਹੈ ਤੂੰ? ਚੱਲ ਅੜੀਏ, ਆਪਣੇ ਲਈ ਕੁਝ ਕਰੀਏ, ਚੱਲ ਅੜੀਏ, ਆਪਣੇ ਲਈ ਕੁਝ ਕਰੀਏ। ਅੱਗ ਦੇ ਭਾਂਬੜ ਵਾਂਗ ਬਲੀਏ, ਅੱਗ ਦੇ ਭਾਂਬੜ ਵਾਂਗ ਬਲੀਏ, ਆਪਣੇ ਹੱਕਾਂ ਦੇ ਲਈ ਲੜੀਏ। ਤੂੰ ਕਮਜ਼ੋਰ ਨਹੀਂ, ਦੁਰਗਾ ਹੈ ਤੂੰ, ਕਾਲੀ ਹੈ ਤੂੰ। ਹੁਣ ਹਥਿਆਰ ਹੱਥਾਂ ਵਿੱਚ ਫੜ ਲੈ ਤੂੰ। ਹੁਣ ਹਰ ਰੋਜ਼ ਨਹੀਂ ਮਰਨਾ, ਬਸ ਇੱਕੋ ਵਾਰ ਮਰ ਲੈ ਤੂੰ। ਅੱਜ ਦੱਸ ਦੇ ਦੁਨੀਆ ਨੂੰ ਆਪਣੀ ਹੋਂਦ ਬਾਰੇ, ਅੱਜ ਦੱਸ ਦੇ ਦੁਨੀਆ ਨੂੰ ਆਪਣੀ ਹੋਂਦ ਬਾਰੇ, ਕੌਣ ਹੈ ਤੂੰ, ਕੀ ਹੈ ਤੂੰ? ਹੁਣ ਸਭ ਨੂੰ ਸਮਝਾਉਣ ਦੀ ਲੋੜ ਹੈ Simer, ਹੁਣ ਸਭ ਨੂੰ ਸਮਝਾਉਣ ਦੀ ਲੋੜ ਹੈ Simer, ਇੱਥੋਂ ਦਾ ਹੀ ਜੀਅ ਹੈ ਤੂੰ, ਇੱਥੋਂ ਦਾ ਹੀ ਜੀਅ ਹੈ ਤੂੰ, ਇੱਥੋਂ ਦਾ ਹੀ ਜੀਅ ਹੈ ਤੂੰ। ਧੰਨਵਾਦ।